ਲਿਆ ਨੇ, ਪੈ ਜਾਓ। ਪਾਣੀ।
ਹਾਂ, ਜਦੋਂ ਮੈਂ ਕਹਿਣ ਆਇਆ ਮੋੜ ਕੇ, ਮੋੜ ਕੇ ਤੋੜਿਆ ਗਿਆ।
ਰਾਤ ਇਹਨਾਂ ਨੂੰ ਕੋਈ ਜੋ ਇਹਨਾਂ ਕੋਲ ਸਮਾਨ ਸੀ, ਉਹਦੀ ਕੋਈ ਲੁੱਟ ਖੋਹ ਕਰਕੇ ਭੱਜ ਗਿਆ ਤੇ ਮਾਤਾ ਦੇ ਸੱਟ ਮਾਰ ਗਿਆ ਜੀ।
ਇਹ ਮਾਂ ਗੁੰਗੀ ਆ, ਬੋਲ ਨਹੀਂ ਸਕਦੀ, ਆਪਣਿਆਂ ਤੋਂ ਦੂਰ ਹੋ ਗਈ ਆ, ਵਿਛੜ ਗਈ ਆ। ਗੁਰੂ ਹਰਸਹਾਏ ਦੇ ਸਰਕਾਰੀ ਹਸਪਤਾਲ 'ਚ ਪਈ ਆ ਮਾਂ। ਪਲੀਜ਼ ਸ਼ੇਅਰ ਕਰਿਓ ਵੱਧ ਤੋਂ ਵੱਧ, ਹੋ ਸਕਦਾ ਹੈ ਮਾਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਸਦਕਾ ਆਪਣੇ ਬੱਚਿਆਂ 'ਚ ਪਹੁੰਚ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਮਾਤਾ ਦੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਪਲੀਜ਼ ਸ਼ੇਅਰ ਕਰਿਓ ਵੱਧ ਤੋਂ ਵੱਧ, ਹੋ ਸਕਦਾ ਹੈ ਮਾਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਸਦਕਾ ਆਪਣੇ ਬੱਚਿਆਂ 'ਚ ਪਹੁੰਚ ਜੇ। ਇਹ ਮਾਂ ਗੁੰਗੀ ਆ, ਬੋਲ ਨਹੀਂ ਸਕਦੀ, ਆਪਣਿਆਂ ਤੋਂ ਦੂਰ ਹੋ ਗਈ ਆ, ਵਿਛੜ ਗਈ ਆ। ਗੁਰੂ ਹਰਸਹਾਏ ਦੇ ਸਰਕਾਰੀ ਹਸਪਤਾਲ 'ਚ ਪਈ ਆ ਮਾਂ। ਸਿਰ 'ਤੇ ਸੱਟਾਂ ਲੱਗੀਆਂ, ਲੱਤਾਂ ਤੇ ਵੀ ਸੱਟਾਂ ਲੱਗੀਆਂ। ਕੁਛ ਗਲਤ ਅਨਸਰਾਂ ਨੇ, ਨਸ਼ੇੜੀ ਅਨਸਰਾਂ ਨੇ ਮਾਤਾ ਨੂੰ ਲੁੱਟ ਲਿਆ ਤੇ ਨਾਲੇ ਮਾਤਾ ਦੇ ਸੱਟਾਂ ਮਾਰੀਆਂ ਤੇ ਉੱਥੇ ਸੁੱਟ ਕੇ ਭੱਜ ਗਏ। ਮਾਤਾ ਗੁੰਗੀ ਆ, ਬੋਲ ਨਹੀਂ ਸਕਦੀ, ਪਰ ਇਸ਼ਾਰਿਆਂ ਨਾਲ ਦੱਸਦੀ ਆ ਵੀ ਕਿਵੇਂ ਮੇਰੀਆਂ ਬਾਹਾਂ ਮਚੋੜੀਆਂ, ਕਿਵੇਂ ਮੇਰੇ ਤੋਂ ਲੁੱਟ ਖਸੁੱਟ ਕੀਤੀ ਉਹਨਾਂ ਨੇ। ਪਰ ਇਸ ਟਾਈਮ ਮਾਂ ਆਪਣਿਆਂ ਨੂੰ ਉਡੀਕ ਰਹੀ ਹੈ ਬੈਠੀ ਹਸਪਤਾਲ 'ਚ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਤੱਕ ਇਹ ਵੀਡੀਓ ਭੇਜੀ। ਪਲੀਜ਼ ਇਸ ਵੀਡੀਓ ਨੂੰ ਪੂਰਾ ਦੇਖਿਓ, ਡੇਢ ਦੋ ਮਿੰਟ ਦੀ ਉਹ ਵੀਡੀਓ ਆ, ਜ਼ਿਆਦਾ ਵੱਡੀ ਨਹੀਂ। ਤੁਸੀਂ ਵੀ ਜੀ ਸ਼ਾਇਦ ਮਾਤਾ ਜੀ ਦੀ ਕੋਈ ਗੱਲ ਸਮਝ ਸਕੋ। ਇਸ ਟਾਈਮ ਮਾਤਾ ਸਿਵਲ ਹਸਪਤਾਲ ਗੁਰੂ ਹਰਸਹਾਏ ਆ, ਜ਼ਿਲ੍ਹਾ ਫਿਰੋਜ਼ਪੁਰ। ਤੇ ਜੇ ਕੋਈ ਭੈਣ ਭਰਾ ਇਹਨਾਂ ਨੂੰ ਪਹਿਚਾਣਦਾ ਤਾਂ ਸਾਡੇ ਨੰਬਰ ਤੇ ਸੰਪਰਕ ਕਰ ਲਿਓ ਤੇ ਅਸੀਂ ਤੁਹਾਨੂੰ ਦੱਸ ਦਾਂਗੇ ਕਿਹੜੀ ਵਾਰਡ ਦੇ ਵਿੱਚ ਆ, ਕਿੱਥੇ ਆ। ਤੇ ਇੱਕ ਦੋ ਦਿਨ ਉੱਥੇ ਜੇਰੇ ਇਲਾਜ ਨੇ ਮਾਤਾ ਜੀ। ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਅਸੀਂ, ਜੇ ਮਾਤਾ ਜੀ ਦਾ ਘਰ ਨਹੀਂ ਲੱਭਦਾ ਤਾਂ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਵਾਂਗੇ, ਤੇ ਜੇ ਉੱਥੇ ਬੈਠੇ ਹੀ ਮਾਂ ਦਾ ਘਰ ਲੱਭ ਜੇ, ਇਹ ਕਾਰਜ ਦੇ ਵਿੱਚ ਤੁਸੀਂ ਵੀ ਸਾਡਾ ਸਹਿਯੋਗ ਦਿਓ। ਸ਼ੇਅਰ ਕਰਿਓ ਵੀਡੀਓ, ਜੇ ਪਹਿਚਾਣਦੇ ਹੋ ਤਾਂ ਸੰਪਰਕ ਕਰਿਓ।
ਆਹ ਦੇਖੋ ਜੀ, ਇਹ ਮਾਤਾ ਨੇ, ਇਹ ਨਾ ਇਹ ਬੋਲ ਸਕਦੇ, ਨਾ ਹੀ ਸੁਣ ਸਕਦੇ। ਇਹ ਸਰਕਾਰੀ ਹਸਪਤਾਲ ਗੁਰੂ ਹਰਸਹਾਏ ਵਿੱਚ ਪਏ ਨੇ। ਰਾਤ ਇਹਨਾਂ ਨੂੰ ਕੋਈ ਜੋ ਇਹਨਾਂ ਕੋਲ ਸਮਾਨ ਸੀ, ਉਹਦੀ ਕੋਈ ਲੁੱਟ ਖੋਹ ਕਰਕੇ ਭੱਜ ਗਿਆ ਤੇ ਮਾਤਾ ਦੇ ਸੱਟ ਮਾਰ ਗਿਆ ਜੀ। ਕਿਰਪਾ ਕਰਕੇ ਵੀਡੀਓ ਆਪਦੇ ਜਾਣ ਪਛਾਣ ਦੇ ਸਾਰੇ ਗਰੁੱਪਾਂ 'ਚ ਸ਼ੇਅਰ ਕੀਤੀ ਜਾਵੇ ਤਾਂ ਜੋ ਜਿਨ੍ਹਾਂ ਦੇ ਮਾਤਾ ਹੋਣ, ਆ ਕੇ ਇਹਨਾਂ ਨੂੰ ਲਿਜਾ ਸਕਣ। ਮਾਤਾ ਦੇ ਮੱਥੇ ਤੇ ਸੱਟ ਵੱਜੀ ਹੋਈ ਹੈ ਤੇ ਸ਼ਾਇਦ ਲੱਤਾਂ ਤੇ ਵੀ ਸੱਟ ਹੈ, ਤੁਰਨ 'ਚ ਬਹੁਤ ਦਿੱਕਤ ਮਹਿਸੂਸ ਹੋ ਰਹੀ ਹੈ ਇਹਨਾਂ ਨੂੰ। ਇਹ ਮਾਤਾ ਸਰਕਾਰੀ ਹਸਪਤਾਲ ਗੁਰੂ ਹਰਸਹਾਏ ਦੇ ਵਿੱਚ ਐਡਮਿਟ ਹਨ, ਉੱਥੋਂ ਦੇ ਜੋ ਮੁਲਾਜ਼ਮ ਨੇ ਉਹਨਾਂ ਦੀ ਦੇਖ ਰੇਖ ਵਿੱਚ ਹਨ। ਸਭ ਨੂੰ ਬੇਨਤੀ ਹੈ ਕਿ ਮਾਤਾ ਮਾਤਾ ਦੀ ਇਹ ਵੀਡੀਓ ਗਰੁੱਪਾਂ 'ਚ ਸ਼ੇਅਰ ਕੀਤੀ ਜਾਵੇ ਤਾਂ ਕਿ ਇਹਨਾਂ ਦੇ ਪਰਿਵਾਰ ਨੂੰ ਇਹਨਾਂ ਬਾਰੇ ਜਾਣਕਾਰੀ ਹੋ ਸਕੇ ਤੇ ਇਹਨਾਂ ਨੂੰ ਇੱਥੋਂ ਲਿਜਾ ਸਕਣ।
ਹਾਂ, ਜਦੋਂ ਮੈਂ ਕਹਿਣ ਆਇਆ ਮੋੜ ਕੇ, ਮੋੜ ਕੇ ਤੋੜਿਆ ਗਿਆ।
ਜੇ ਕਿਤੇ ਬੋਲਦੀ ਚਾਲਦੀ ਹੋਵੇ
ਸਿਰਫ ਇੱਕ ਬੋਲ ਨਹੀਂ ਸਕਦੀ,
ਕੋਈ ਗੱਲ ਨਹੀਂ ਮਾਤਾ, ਕੋਈ ਗੱਲ
ਨਾ, ਤੇ
ਬਾਕੀ ਸਾਰਾ ਕੁਝ ਆਪਦਾ ਉਵੇਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਤਾ, ਕੋਈ ਗੱਲ
ਜੇ ਬੋਲ ਪੈਂਦੀ ਤਾਂ
ਸਿਸਟਮ ਮਾਹੌਲ ਕਿੱਡਾ ਖਰਾਬ ਹੈ ਹੁਣ।
ਨਹੀਂ।
ਜਿਵੇਂ ਉਹ ਕਹਿਣ ਵਾਲੇ ਸੀਗੇ, ਉਹ ਨਸ਼ੇੜੀ ਸੀ ਜਿਹੜੇ ਨੇ ਗਲ ਪਾਏ ਹੋਏ ਸੀ।
ਨਸ਼ੇੜੀ ਸੀ ਉਹ ਹੀ ਕਈ ਵਿੱਚ ਆਏ ਨੇ ਸਵੇਰੇ ਵੇਖਣ ਲਈ ਮਾਤਾ ਦਾ ਘਰ ਬਾਰ ਲੱਭਿਆ ਕਿ ਨਹੀਂ ਲੱਭਿਆ, ਇਹ ਪਈ ਹੋਈ ਸੀ ਵਿੱਚ, ਮੁੜ ਕੇ ਗਏ ਨੇ, ਆਪਣੇ ਹੀ ਇੱਥੇ ਆਉਂਦੇ ਹੁੰਦੇ ਨੇ ਕਈ।
ਕੋਈ ਸੱਟ ਕਾਟ ਪੁਰਾਣੀ ਤਾਂ ਉੱਪਰ ਤਾਂ ਨਹੀਂ ਲੱਗੀ?
ਹੋ ਸਕਦਾ ਉਹਨਾਂ ਦੇ ਵਿੱਚੋਂ ਹੀ ਹੋਵੇ ਕੋਈ।
ਉਹੀ ਹੋਏਗਾ ਜਿਹੜੇ ਸਾਰੇ ਪੈਸੇ ਪੂਸੇ ਕੱਢੇ ਹੋਣਗੇ, ਸਾਰਾ ਕੁਝ ਕੀਤਾ।
ਕੋਈ ਗੱਲ ਨਹੀਂ, ਬੰਦ ਕਰ, ਕੋਈ ਗੱਲ ਕੋਈ ਗੱਲ।